ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਬਹੁਤ ਠੀਕ ਠਾਕ ਹਾਂ। ਅੱਜ ਮੈਂ ਤੁਹਾਡੇ ਲਈ ਸੂਟਾਂ ਦੀ ਨਵੀਂ ਕਲੈਕਸ਼ਨ ਲੈ ਕੇ ਆਈ ਹਾਂ। ਨਵੇਂ ਸੂਟ ਆਪਣੇ ਰੈਡੀ ਹੋਏ ਸੀ ਤੇ ਮੈਂ ਤੁਹਾਡੇ ਨਾਲ ਉਹਨਾਂ ਦੀਆਂ ਉਹਨਾਂ ਦੀ ਵੀਡੀਓ ਸ਼ੇਅਰ ਕਰਦੀ ਹਾਂ। ਫਸਟ ਆਪਣਾ ਸੂਟ ਹੈਗਾ, ਇਹਦਾ ਸਟੱਫ ਹੈਗਾ ਏ ਬਰਬਰੀ ਕਾਟਨ, ਜਿਹੜਾ ਕਿ ਬਹੁਤ ਹੀ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ ਹੈ। ਤੇ ਕਲਰ ਇਹਦਾ ਹੈਗਾ ਏ ਲਾਈਟ ਫਰੋਜੀ ਏ, ਲਾਈਟ ਫਰੋਜੀ ਏ। ਤੇ ਇਹਦੇ ਆਪਾਂ
Magenta color.
ਘੇਰੇ ਤੇ ਇੱਦਾਂ ਫਲਾਵਰ ਪਾਏ ਨੇ। ਇਹ ਫਲਾਵਰ ਮਤਲਬ ਕਿ ਨੀਚੋਂ ਘੇਰੇ ਤੋਂ ਤਾਂ ਆਪਣੇ ਥੋੜ੍ਹੀ ਜਿਹੀ ਹਿੱਪ ਤੋਂ ਥੋੜ੍ਹੇ ਜਿਹੇ ਨੀਚੇ ਰਹਿ ਜਾਣਗੇ। ਦੋ ਆਪਣੇ ਇੱਦਾਂ ਫਲਾਵਰ ਪਏ ਨੇ, ਸ਼ੇਡ ਵਾਲੇ ਪਏ ਨੇ ਫਲਾਵਰ। ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ। ਤੁਸੀਂ ਵਰਕ ਦੀ ਫਿਨਿਸ਼ਿੰਗ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸਿੰਪਲ ਸੋਬਰ ਤੇ ਘੈਂਟ ਜਿਹਾ ਸੂਟ ਬਣ ਕੇ ਰੈਡੀ ਹੋਇਆ ਹੈ। ਤੇ ਇਹਦੇ ਨਾਲ ਆਪਾਂ ਇੱਕ ਇੱਕ ਫਲਾਵਰ ਬਾਜੂ ਤੇ ਪਾਇਆ ਹੈ, ਥੋੜ੍ਹਾ ਜਿਹਾ ਛੋਟਾ ਪਾਇਆ ਉਸ ਤੋਂ। ਇਹ ਬਾਜੂ ਦਾ ਡਿਜ਼ਾਈਨ ਹੈ। ਬਹੁਤ ਹੀ ਸੋਹਣਾ ਸੂਟ ਉੱਠ ਕੇ ਆਇਆ ਹੈ।
ਮੰਮਾ, ਆਪਾਂ ਸਕੂਲ ਨਹੀਂ ਜਾਣਾ।
ਹਾਂਜੀ, ਠੀਕ ਆ। ਤੇ
ਕਦੋਂ ਫਿਰ ਸਾਰੇ ਹੱਸਦੇ ਆ।
ਠੀਕ ਆ। ਤੇ ਸੈਕਿੰਡ ਆਪਣਾ ਹੈਗਾ, ਇਹ ਵੀ ਸਟੱਫ ਬਰਬਰੀ ਕਾਟਨ ਹੀ ਹੈ। ਇਹ ਥੋੜ੍ਹੇ ਆਂਟੀ ਹੈਗੇ ਨੇ, ਵੱਡੇ ਏਜ ਦੇ ਨੇ, ਉਹਨਾਂ ਦਾ ਹੈ। ਉਹਨਾਂ ਦੇ ਅਕੋਰਡਿੰਗ ਹੀ ਆਪਾਂ ਵਰਕ ਕੀਤਾ ਹੈ। ਨੀਚੇ
ਮੰਮਾ ਨੇ ਕਿਉਂ ਲਈ ਆ?
ਸਿਰਫ ਘੇਰੇ ਤੇ ਵਰਕ ਆ, ਇੱਦਾਂ ਸਿੰਪਲ ਸੋਬਰ ਤੇ ਸਰਦਾਰੀ ਲੁੱਕ। ਬਾਹਲਾ ਆਪਾਂ ਚੜੀਤਿਆ ਜਿਹਾ ਰੰਗ ਨਹੀਂ ਮਤਲਬ ਕਿ ਵਿੱਚ ਯੂਜ਼ ਕੀਤੇ ਤੇ ਨਾ ਹੀ ਆਪਾਂ ਚੜੀਤਾ ਜਿਹਾ ਵਰਕ ਕੀਤਾ ਹੈ। ਉਹਨਾਂ ਦੇ ਏਜ ਦੇ ਅਕੋਰਡਿੰਗ ਤੇ ਨਾਲੇ ਉਹਨਾਂ ਦੀ ਡਿਮਾਂਡ ਸੀ ਕਿ ਸਾਨੂੰ ਸਿੰਪਲ ਤੇ ਸੋਬਰ ਹੀ ਡਿਜ਼ਾਈਨ ਚਾਹੀਦਾ ਹੈ। ਇਹ ਘੇਰੇ ਤੇ ਵੇਲ ਆਊਗੀ ਤੇ ਇਦਾਂ ਹੀ ਆਪਣੀ ਬਾਜੂ ਤੇ ਆ। ਬਹੁਤ ਹੀ ਸੋਹਣਾ ਸੂਟ ਜਦੋਂ ਸਟਿਚ ਹੋ ਗਿਆ, ਬਹੁਤ ਘੈਂਟ ਲੁੱਕ ਆਊਗੀ। ਇਹ ਉਹਨਾਂ ਨੇ ਆਪਾਂ ਨੂੰ ਖੁਦ ਹੀ ਸਟੱਫ ਦਿੱਤਾ ਸੀਗਾ ਤੇ ਆਪਾਂ ਸਿਰਫ ਇਹਦੇ ਤੇ ਵਰਕ ਹੀ ਕੀਤਾ ਹੈ। ਤੇ ਨੈਕਸਟ ਆਪਣਾ ਜਾਰਜੱਟ ਸਟੱਫ ਆ, ਇਹਦੇ ਤੇ ਸੂਟ ਆ। ਲਾਈਟ ਗ੍ਰੇ ਕਲਰ ਆ ਇਹਦਾ। ਤੇ ਇਹਨੂੰ ਆਪਾਂ ਸੂਟ ਨੂੰ ਸਿੰਪਲ ਹੀ ਰੱਖਿਆ ਏ, ਸਿਰਫ ਇਹਦੀਆਂ ਆਪਾਂ ਇੱਦਾਂ ਬਾਜੂ ਤੇ ਵਰਕ ਕੀਤਾ ਹੈ।
ਇੱਦਾਂ ਦੋਨਾਂ ਬਾਜੂ ਤੇ ਵਰਕ ਆ ਤੇ ਬਾਕੀ ਸਾਰਾ ਸੂਟ ਹੀ ਪਲੇਨ ਆ, ਆਪਾਂ ਕੁਛ ਨਹੀਂ ਇਹਨੂੰ ਕੀਤਾ।
ਮੰਮਾ, ਪਲੇਨ ਕੀ ਹੁੰਦਾ ਹੈ?
ਦੱਸਦੀ ਇੱਕ ਮਿੰਟ। ਤੇ ਇਹਦੇ ਨਾਲ ਜਿਹੜੀ ਬਾਟਮ ਆ, ਸਟ੍ਰੇਟ ਬਾਟਮ ਆ ਤੇ ਬਾਟਮ ਦੇ ਪੌਂਚਿਆਂ ਤੇ ਵਰਕ ਆ। ਮੈਂ ਕਿ ਅਲੱਗ ਜਿਹੀ ਚੀਜ਼ ਬਣ ਕੇ ਰੈਡੀ ਹੋਈ ਆ। ਤੇ ਇਹਦੇ ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ ਹੈ।
ਉਸ ਮੈਂ ਮੈਂ ਬਣਾਉਂਗਾ।
ਠੀਕ ਆ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ ਤੇ ਇਹਨੂੰ ਆਪਾਂ ਪੇਂਟ ਕੀਤਾ ਹੈ। ਜਿਹੜੇ ਕਲਰ ਆਪਾਂ ਜਿਹੜੇ ਕਲਰ ਨਾਲ ਆਪਾਂ ਇਹਦੇ ਤੇ ਸੂਟ ਤੇ ਵਰਕ ਕੀਤਾ ਸੀ ਨਾ, ਉਸੇ ਕਲਰ ਨਾਲ ਆਪਾਂ ਇਹਨੂੰ ਪੇਂਟ ਕੀਤਾ ਹੈ। ਇਹ ਪੱਲਿਆਂ ਤੇ ਆਊਗਾ, ਦੋਨਾਂ ਪੱਲਿਆਂ ਦੇ, ਦੁਪੱਟੇ ਦੇ ਪੱਲਿਆਂ ਤੇ ਆਊਗਾ, ਸਾਈਡਾਂ ਤੇ ਜਿਹੜੇ ਨੀਚੇ ਪੱਲੇ ਲਮਕਦੇ ਹੁੰਦੇ ਨਾ, ਉਹਨਾਂ ਤੇ ਆਊਗਾ। ਤੇ ਇਹਨੂੰ ਆਪਾਂ ਸਾਈਡ ਤੇ ਫਿਨਿਸ਼ਿੰਗ ਦਿੱਤੀ ਏ ਮਸ਼ੀਨ ਵਰਕ ਨਾਲ, ਤਿੱਲੇ ਨਾਲ ਆਪਾਂ ਇਹਨੂੰ ਆਊਟਲਾਈਨਿੰਗ ਕੀਤਾ ਹੈ। ਬਹੁਤ ਸੋਹਣਾ ਦੁਪੱਟਾ ਤਿਆਰ ਹੋਇਆ ਹੈ।
ਮੰਮਾ, ਮੈਂ ਬਨਾਨਾ ਬਣਾਉਣਾ ਹੁੰਦਾ।
ਠੀਕ ਆ।
ਪਤਾ ਕਿਵੇਂ? ਪਹਿਲਾਂ ਇੰਦਾ ਕੱਚਾ ਨਾਲ ਦਾ, ਫਿਰ ਫਿਰ ਫੈਬਰਿਕ ਨਾਲ ਗੋਲ ਗੋਲ ਐਵੇਂ ਜੋੜਦੀ ਤੇ ਫਿਰ ਬਣ ਜਾਂਦਾ।
ਤੇ ਨੀਚੇ ਆਪਾਂ ਕਰੇਪ ਫੈਬਰਿਕ ਲੈ ਕੇ ਉਹਦੀ ਫਿਨਿਸ਼ਿੰਗ ਦਿੱਤੀ ਹੈ।
ਫਿਰ ਉਹਦਾ ਜੋੜਦੀ ਤੇ ਫਿਰ ਬਣ ਜਾਂਦਾ।
ਔਰੇਂਜ ਕਲਰ ਹੀ ਆਪਾਂ ਇਹ ਦੁਪੱਟੇ ਨੂੰ ਨੀਚੇ ਫਿਨਿਸ਼ਿੰਗ ਦਿੱਤੀ ਹੈ ਤੇ ਸਾਈਡ ਤੇ ਇੱਧਰ ਆਪਾਂ ਪਾਈਪਿੰਗ ਕੱਢੀ ਹੈ।
ਚਲੋ ਕੁੜਸਾ ਲੱਗਣਾ।
ਮਤਲਬ ਕਿ ਬਹੁਤ ਹੀ ਸਿੰਪਲ ਸੋਬਰ ਤੇ ਇਹਨਾਂ ਨੂੰ ਕਹਿੰਦੇ ਆ ਬੁਟੀਕ ਪੀਸ। ਇੱਦਾਂ ਦਾ ਮਤਲਬ ਕਿ ਸੂਟ ਰੈਡੀ ਹੋਇਆ ਹੈ। ਦੇਖੋ, ਇਹ ਦੁਪੱਟਾ ਹੈ, ਇਹ ਆਪਣੀ ਬਾਟਮ ਐਂਡ
ਮਮਾ, ਆਲਾ ਕਿਆ ਸਕੇਲ? ਮਮਾ, ਤੇਰਾ ਆਲਾ ਸਕੇਲ।
ਆਪਣੇ, ਇੱਕ ਮਿੰਟ ਬੇਟਾ, ਰੱਖ ਦੋ। ਬਾਜੂ ਦਾ ਡਿਜ਼ਾਈਨ। ਚਲੋ ਓਕੇ ਜੀ, ਆਪਾਂ ਅੱਜ ਤਿੰਨ ਸੂਟ ਦਿਖਾਏ ਆ ਤੁਹਾਨੂੰ। ਜੇਕਰ ਤੁਹਾਨੂੰ ਮੇਰੇ ਇਹਨਾਂ ਸੂਟਾਂ 'ਚ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਉੱਪਰ ਮੇਰਾ WhatsApp number show ਹੋ ਰਿਹਾ, ਇਹਦੇ 'ਤੇ ਤੁਸੀਂ ਮੈਨੂੰ ਸੈਂਡ ਕਰਕੇ ਅਤੇ ਡਿਜ਼ਾਈਨ ਵਗੈਰਾ ਇਹਦੇ ਸੈਂਡ ਕਰਕੇ ਤੁਸੀਂ ਮੈਨੂੰ ਇਸ ਦਾ ਪ੍ਰਾਈਜ਼ ਪੁੱਛ ਸਕਦੇ ਹੋ। ਅਤੇ ਜੇ ਤੁਹਾਨੂੰ ਮੇਰੀਆਂ ਵੀਡੀਓ ਜਾਂ ਮੇਰੇ ਬਣਾਏ ਹੋਏ ਡਿਜ਼ਾਈਨ ਸੋਹਣੇ ਲੱਗਦੇ ਨੇ, ਅੱਛੇ ਲੱਗਦੇ ਨੇ, ਤੁਹਾਨੂੰ ਪਸੰਦ ਆਉਂਦੇ ਨੇ, ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਜੇ ਤੁਹਾਨੂੰ ਵੀ ਇਹਨਾਂ 'ਚ ਕੋਈ ਪਸੰਦ ਹੈਗਾ ਡਿਜ਼ਾਈਨ ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਕਰਕੇ WhatsApp 'ਤੇ ਮੈਸੇਜ ਕਰ ਸਕਦੇ ਹੋ ਅਤੇ ਆਪਾਂ ਡਿਜ਼ਾਈਨ ਬਣਾ ਕੇ ਦੇ ਦਾਂਗੇ। ਅਤੇ ਪ੍ਰਾਈਸ ਵਗੈਰਾ ਤੁਸੀਂ ਮੈਨੂੰ WhatsApp 'ਤੇ ਹੀ ਪੁੱਛ ਲਿਓ, ਮੈਂ ਤੁਹਾਨੂੰ ਉੱਥੇ ਮੈਂਸ਼ਨ ਕਰ ਦਾਂਗੀ। ਆਪਣਾ ਜੈਨੂਅਨ ਜਿਹਾ, ਮੈਂ ਅੱਗੇ ਵੀ ਵੀਡੀਓ 'ਚ ਦੱਸਦੀ ਹੁੰਦੀ, ਜੈਨੂਅਨ ਜਿਹਾ ਬਿਲਕੁਲ ਵੀ ਲੋ ਪ੍ਰਾਈਜ਼ ਆਪਣਾ ਹੈਗਾ, ਆਪਾਂ ਲੋ ਪ੍ਰਾਈਸ ਦੇ ਵਿੱਚ ਬੁਟੀਕ ਪੀਸ ਤੁਹਾਨੂੰ ਰੈਡੀ ਕਰਕੇ ਦਿਆਂਗੇ। ਚਲੋ ਠੀਕ ਹੈ ਜੀ, ਫਿਰ ਆਪਾਂ ਫਿਰ ਕਿਸੇ ਦਿਨ ਨਵੀਂ ਵੀਡੀਓ, ਨਿਊ ਸੂਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਓਕੇ ਜੀ, ਬਾਏ ਜੀ।